Hello everyone, parts of speech series ਦੀ ਅੱਜ ਦੀ ਕਲਾਸ 'ਚ ਆਪਾਂ ਕਰਾਂਗੇ adverb. ਤਾਂ adverb ਬੇਸਿਕਲੀ ਹੁੰਦੇ ਕੀ ਆ? Modifier of verb, adjective and adverb itself. ਮਤਲਬ adverb verb ਨੂੰ, ਐਡਜੈਕਟਿਵ ਨੂੰ ਔਰ adverb ਨੂੰ ਮੋਡੀਫਾਈ ਕਰਦੀ ਆ। ਮਤਲਬ ਇਹ ਦੱਸਦੀ ਆ ਕਿ ਅਗਰ ਕਿਸੇ ਸੈਂਟੈਂਸ ਦੇ ਵਿੱਚ ਵਰਬ ਹੈ ਤਾਂ ਕਿਸ ਤਰ੍ਹਾਂ ਦੀ ਵਰਬ ਹੈ। ਵਰਬ ਮਤਲਬ ਕੋਈ ਐਕਸ਼ਨ ਜਾਂ ਕੋਈ ਕੰਮ। ਅਗਰ ਕਿਸੇ ਸੈਂਟੈਂਸ ਦੇ ਵਿੱਚ ਕੋਈ ਐਕਸ਼ਨ ਹੋ ਰਿਹਾ, ਕੋਈ ਕੰਮ ਹੋ ਰਿਹਾ, ਤਾਂ ਕਿਸ ਤਰ੍ਹਾਂ ਦਾ ਹੋ ਰਿਹਾ। ਅਗਰ ਕਿਸੇ ਸੈਂਟੈਂਸ ਦੇ ਵਿੱਚ ਕੋਈ ਐਡਜੈਕਟਿਵ ਹੈ, ਕੋਈ ਕੁਆਲਿਟੀ ਦੱਸੀ ਜਾ ਰਹੀ ਹੈ ਕਿਸੇ ਚੀਜ਼ ਦੀ, ਤਾਂ ਕਿਸ ਤਰ੍ਹਾਂ ਦੀ ਕੁਆਲਿਟੀ ਹੈ, ਕਿਸ ਤਰ੍ਹਾਂ ਦਾ ਐਡਜੈਕਟਿਵ ਹੈ। ਅਗਰ ਕੋਈ adverb ਹੈ ਸੈਂਟੈਂਸ ਦੇ ਵਿੱਚ ਪਹਿਲਾਂ ਹੀ, ਤਾਂ adverb ਜਿਹੜੀ ਹੈ ਕਿਸ ਤਰ੍ਹਾਂ ਦੀ ਹੈ, ਠੀਕ ਹੈ। ਇਹ adverb ਖੁਦ adverb ਨੂੰ ਵੀ ਮੋਡੀਫਾਈ ਕਰਦੀ ਆ। ਤਾਂ adverb ਅੱਗੇ ਬੇਸਿਕਲੀ ਸੱਤ ਤਰ੍ਹਾਂ ਦੀ ਹੈ ਜਾਂ ਕਹਿ ਲਓ ਕਿ ਸੱਤ ਥਾਵਾਂ ਤੇ ਵਰਤੀ ਜਾਣੀ ਆ। ਸੱਤ ਤਰ੍ਹਾਂ ਦੀ ਹੈ। ਪਹਿਲਾ ਹੈ ਟਾਈਮ। ਟਾਈਮ ਵਾਲੇ adverb ਜਿਹੜੇ ਹੈਗੇ ਆ, ਇਹ ਬੇਸਿਕਲੀ ਦੱਸਦੇ ਆ ਕਿ ਕੋਈ ਕੰਮ ਜਾਂ ਕੋਈ ਐਕਸ਼ਨ ਕਦੋਂ ਹੋ ਰਿਹਾ। ਅਗਰ ਕੋਈ ਸੈਂਟੈਂਸ ਦੇ ਵਿੱਚ ਕੰਮ ਹੋ ਰਿਹਾ ਤਾਂ ਕਦੋਂ ਹੋਇਆ ਕੰਮ, ਤਾਂ ਕੰਮ ਦਾ ਜਾਂ ਐਕਸ਼ਨ ਦਾ ਟਾਈਮ ਜਿਹੜੇ ਦੱਸਦੇ ਆ adverb, ਇਹਨਾਂ ਨੂੰ ਆਪਾਂ ਟਾਈਮ ਵਾਲੇ adverb ਕਹਿੰਦੇ ਆ, ਠੀਕ ਹੈ। ਜਿਵੇਂ ਬਿਫੋਰ ਜਾਂ ਆਫਟਰ, ਬਿਫੋਰ, ਆਫਟਰ, ਅਗੋ, ਇਹ ਸਾਰੇ ਜਿਹੜੇ ਹੈਗੇ ਟਾਈਮ ਵਾਲੇ adverb ਆ, ਇਹ ਦੱਸਦੇ ਆ ਕਿ ਕੰਮ ਜਿਹੜਾ ਹੈ ਕਦੋਂ ਹੋਇਆ। ਜਿਵੇਂ ਕਹਿਣਾ ਹੋਵੇ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਰੇ ਲੋਕ, ਸਾਰੇ ਭਾਰਤੀ ਬੜੇ ਖੁਸ਼ ਸੀਗੇ। Before nineteen forty-seven all Indians were happy, all the people were happy. ਠੀਕ ਹੈ, ਇਹਦੇ ਚ ਦੱਸ ਰਹੇ ਹਾਂ ਕਿ ਕੰਮ ਕਦੋਂ ਦਾ ਹੈ, ਕਦੋਂ ਹੋਇਆ। ਆਫਟਰ, ਕਿ ਇੱਕ ਸਾਲ ਬਾਅਦ ਮੈਂ ਕੈਨੇਡਾ ਚਲੇ ਜਾਣਾ। After one year I will go to Canada ਜਾਂ I have to go to Canada. ਠੀਕ ਹੈ, ਕੋਈ ਦੱਸ ਰਹੇ ਹਾਂ ਕਿ ਕੰਮ ਕਦੋਂ ਹੋਊਗਾ, ਹੂੰ ਕਦੋਂ ਹੋਊਗਾ ਜਾਂ ਕਦੋਂ ਹੋਇਆ। ਸੈਕਿੰਡ ਹੈ ਪਲੇਸ, ਕਿ ਕੋਈ ਕੰਮ ਜਿਹੜਾ ਹੈ ਕਿਸ ਜਗ੍ਹਾ ਤੇ ਹੋਇਆ। ਇਹ ਜਿਹੜੇ adverb ਹੈ, ਤਾਂ ਪਲੇਸ ਵਾਲੇ adverb ਦੱਸਦੇ ਆ ਕਿ ਕੋਈ ਕੰਮ ਕਿਸ ਜਗ੍ਹਾ ਤੇ ਹੋ ਰਿਹਾ ਜਾਂ ਹੁੰਦਾ ਜਾਂ ਹੋਇਆ, ਠੀਕ ਹੈ। ਜਿਵੇਂ ਕਹਿਣਾ ਹੋਵੇ here ਜਾਂ ਫਾਰ ਜਾਂ ਨੀਅਰ। ਜਿਵੇਂ ਕਹਿਣਾ ਹੋਵੇ ਕਿ ਮੇਰਾ ਬ੍ਰਦਰ ਮੇਰੇ ਤੋਂ ਕਾਫੀ ਦੂਰ ਰਹਿੰਦਾ, ਮਤਲਬ ਕਾਫੀ ਦੂਰ ਕਿਸੇ ਹੋਰ ਜਗ੍ਹਾ ਤੇ ਜਿਹੜਾ ਉਹਦਾ ਘਰ ਹੈ, ਠੀਕ ਹੈ। My brother lives far from me, ਮੇਰੇ ਤੋਂ ਕਾਫੀ ਦੂਰ। ਜਾਂ ਮੇਰਾ ਫਰੈਂਡ ਕਾਫੀ ਨੇੜੇ ਰਹਿੰਦਾ ਸਾਡੇ ਘਰ ਦੇ, my friend lives near me ਜਾਂ ਨੀਅਰ ਆਵਰ ਹਾਊਸ, ਠੀਕ। ਇਹਦੇ 'ਚ ਆਪਾਂ ਦੱਸ ਰਹੇ ਹਾਂ ਕਿ ਕੰਮ ਕਿਸ ਜਗ੍ਹਾ ਤੇ ਹੋ ਰਿਹਾ, ਹੇਅਰ, ਫਾਰ, ਨੀਅਰ, ਦੂਰ ਜਾਂ ਨੇੜੇ, ਠੀਕ। ਨੈਕਸਟ ਹੈ ਫ੍ਰੀਕੁਐਂਸੀ। ਫ੍ਰੀਕੁਐਂਸੀ ਦੇ ਵਿੱਚ ਆਪਾਂ ਦੱਸਦੇ ਹੁੰਦੇ ਆ ਕਿ ਕੋਈ ਕੰਮ ਕਿੰਨੀ ਕੁ ਛੇਤੀ ਹੁੰਦਾ ਜਾਂ ਕਿੰਨੇ ਵਾਰ ਹੁੰਦਾ। ਜਿਵੇਂ ਫੋਰ ਐਗਜ਼ਾਮਪਲ ਆਫਨ ਜਾਂ ਸਮਟਾਈਮਸ। ਆਫਨ, ਜਿਵੇਂ ਮੈਂ ਕਹਿਣਾ ਹੋਵੇ ਕਿ ਮੈਂ ਅਕਸਰ ਹੀ ਮੋਗੇ ਜਾਂਦਾ, ਅਕਸਰ ਹੀ ਮੋਗੇ ਜਾਂਦਾ, ਮਤਲਬ ਥੋੜ੍ਹੇ ਕੁ ਦਿਨਾਂ ਬਾਅਦ ਜਿਹੜਾ ਹੈ ਮੈਂ ਮੋਗੇ ਜਾਂਦਾ ਹੀ ਹਾਂ। I often go to Moga. ਇਹਦੇ 'ਚ ਆਪਾਂ ਦੱਸ ਰਹੇ ਹਾਂ ਕੰਮ ਕਿੰਨੀ ਛੇਤੀ ਹੁੰਦਾ ਜਾਂ ਕਿੰਨੇ ਵਾਰ ਹੁੰਦਾ। ਜਿਵੇਂ ਕਹਿਣਾ ਹੋਵੇ I often go to Moga ਜਾਂ ਮੈਂ ਮੋਗੇ ਕਦੇ-ਕਦੇ ਜਾਂਦਾ, I go to Moga sometimes, ਠੀਕ। ਫ੍ਰੀਕੁਐਂਸੀ ਕਿੰਨੀ ਛੇਤੀ ਹੁੰਦਾ ਜਾਂ ਕਿੰਨੇ ਵਾਰ ਹੁੰਦਾ, ਮਹੀਨੇ 'ਚ ਇੱਕ ਵਾਰੀ ਹੁੰਦਾ, ਹਫ਼ਤੇ 'ਚ ਇੱਕ ਵਾਰੀ ਹੁੰਦਾ ਜਾਂ ਕੋਈ ਕੰਮ ਜਿਹੜਾ ਹੈ ਦਿਨ 'ਚ ਇੱਕ ਵਾਰੀ ਹੁੰਦਾ। ਤਾਂ ਇਹ ਫ੍ਰੀਕੁਐਂਸੀ ਜਿਹੜੀ ਹੈ ਕੰਮ ਹੋਣ ਦੀ, ਉਹਨੂੰ ਆਪਾਂ ਫ੍ਰੀ ਆਫਨ, ਸਮਟਾਈਮਸ ਇਸ ਤਰ੍ਹਾਂ ਦੇ ਹੋਰ adverb ਹੁੰਦੇ ਆ, ਇਹਨਾਂ ਦੇ ਨਾਲ ਹੀ ਲਿਖਦੇ ਆਪਾਂ। ਅੱਗੇ ਆ ਗਿਆ ਮੈਨਰ। ਤਾਂ ਮੈਨਰ ਵਾਲੇ adverb ਬੇਸਿਕਲੀ ਆਪਾਂ ਨੂੰ ਦੱਸਦੇ ਆ ਕਿ ਕੋਈ ਕੰਮ ਜਿਹੜਾ ਹੋ ਰਿਹਾ ਕਿਸ ਤਰੀਕੇ ਨਾਲ ਹੋ ਰਿਹਾ, ਕਿਸ ਮੈਨਰ 'ਚ ਹੋ ਰਿਹਾ, ਠੀਕ ਹੈ। ਜਿਵੇਂ ਲੈਟਸ ਸੇ ਬਿਊਟੀਫੁਲੀ ਜਾਂ ਬੈਡਲੀ। ਜਿਵੇਂ ਆਪਾਂ ਕਹਿਣਾ ਹੋਵੇ ਕਿ ਗੀਤਾ ਜਿਹੜੀ ਹੈ ਘਰ ਨੂੰ ਬਹੁਤ ਸੋਹਣੇ ਤਰੀਕੇ ਨਾਲ ਸਜਾਉਂਦੀ ਆ, ਠੀਕ ਹੈ। ਗੀਤਾ ਕੋਈ ਕੰਮ ਕਿਸ ਤਰੀਕੇ ਨਾਲ ਕਰਦੀ ਆ ਜਾਂ ਕਿਸ ਮੈਨਰ ਨਾਲ ਕਰਦੀ ਆ? ਬੜੇ ਸੋਹਣੇ ਤਰੀਕੇ ਨਾਲ। ਕੰਮ ਕੀ ਕਰਦੀ ਆ ਉਹ? ਘਰ ਸਜਾਉਣਾ। ਗੀਤਾ ਘਰ ਨੂੰ ਬੜੇ ਸੋਹਣੇ ਤਰੀਕੇ ਨਾਲ ਸਜਾਉਂਦੀ ਆ। Geeta decorates the house beautifully, ਠੀਕ ਹੈ, ਕਿ ਗੀਤਾ ਘਰ ਨੂੰ ਬੜਾ ਸੋਹਣੇ ਤਰੀਕੇ ਨਾਲ ਬਿਊਟੀਫੁਲੀ ਜਿਹੜਾ ਹੈ ਡੈਕੋਰੇਟ ਕਰਦੀ ਆ। ਬੈਡਲੀ, ਕੱਲ੍ਹ ਰਾਮ ਦਾ ਐਕਸੀਡੈਂਟ ਹੋ ਗਿਆ ਔਰ ਉਹ ਬੁਰੀ ਤਰ੍ਹਾਂ ਜ਼ਖਮੀ ਆ।
Ram is badly injured. ਠੀਕ ਹੈ, ਪਹਿਲੇ ਸੈਂਟੈਂਸ ਦੇ ਵਿੱਚ ਬਿਊਟੀਫੁਲੀ ਵਾਲੇ 'ਚ ਆਪਾਂ ਦੱਸ ਰਹੇ ਹਾਂ ਕਿ ਗੀਤਾ ਘਰ ਨੂੰ ਸੋਹਣੇ ਤਰੀਕੇ ਨਾਲ ਸਜਾਉਂਦੀ ਹੈ। ਇਹਦੇ 'ਚ ਵਰਬ ਹੈ ਸਜਾਉਣਾ, ਡੈਕੋਰੇਟ। ਵਰਬ ਨੂੰ ਬਿਊਟੀਫੁਲੀ adverb ਜਿਹੜੀ ਹੈ ਮੋਡੀਫਾਈ ਕਰ ਰਹੀ ਆ। ਦੂਸਰੇ ਸੈਂਟੈਂਸ ਦੇ ਵਿੱਚ ਹੈ ਕਿ ਰਾਮ ਜ਼ਖਮੀ, ਬੁਰੇ ਤਰੀਕੇ ਨਾਲ ਜ਼ਖਮੀ ਹੈ, ਬੁਰੀ ਤਰ੍ਹਾਂ ਜ਼ਖਮੀ ਹੈ। Ram is badly injured. Injured ਜਿਹੜਾ ਵਰਡ ਹੈ ਐਡਜੈਕਟਿਵ ਹੈ ਔਰ adverb ਐਡਜੈਕਟਿਵ ਨੂੰ ਵੀ ਦੱਸਦੀ ਹੈ ਕਿ ਕਿਸ ਤਰ੍ਹਾਂ ਦਾ ਐਡਜੈਕਟਿਵ ਹੈ, ਉਹਨੂੰ ਮੋਡੀਫਾਈ ਕਰਦੀ ਆ। ਰਾਮ ਅਗਰ ਜ਼ਖਮੀ ਹੈ ਤਾਂ ਕਿਸ ਤਰ੍ਹਾਂ ਜ਼ਖਮੀ ਹੈ? ਬੁਰੇ ਤਰੀਕੇ ਨਾਲ ਜ਼ਖਮੀ। ਬੁਰੇ ਤਰੀਕੇ ਨਾਲ ਮਤਲਬ ਉਹਦੇ ਸੱਟਾਂ ਬਹੁਤ ਵੱਜੀਆਂ। Ram is badly injured. Manner, ਕੋਈ ਕੰਮ ਕਿਸ ਤਰ੍ਹਾਂ ਹੋ ਰਿਹਾ, ਕੋਈ ਐਡਜੈਕਟਿਵ ਕਿਸ ਤਰ੍ਹਾਂ ਦਾ ਹੈ। ਠੀਕ, ਅੱਗੇ ਹੈ ਰੀਜ਼ਨ। ਰੀਜ਼ਨ ਵਾਲੇ adverb ਆਪਾਂ ਨੂੰ ਦੱਸਦੇ ਆ ਕਿ ਕੋਈ ਕੰਮ ਕਿਉਂ ਹੋ ਰਿਹਾ। ਅਗਰ ਕੋਈ ਕੰਮ ਹੋ ਰਿਹਾ ਤਾਂ ਕਿਉਂ ਹੋ ਰਿਹਾ, ਅਗਰ ਕੋਈ ਐਡਜੈਕਟਿਵ ਕਿਸੇ ਤਰ੍ਹਾਂ ਦਾ ਹੈ ਤਾਂ ਕਿਉਂ ਹੈ, ਉਸ ਤਰੀਕੇ ਦਾ ਕਿਉਂ ਹੈ। ਠੀਕ ਹੈ, ਰੀਜ਼ਨ ਵਾਲੇ ਜਿਵੇਂ ਆਪਾਂ ਕਹਿਣਾ ਹੋਵੇ because ਔਰ ਸੋ। ਆਪਾਂ ਜਿਵੇਂ ਕਹਿਣਾ ਹੋਵੇ ਕਿ ਮੈਂ ਇਸੇ ਕਰਕੇ ਮਿਹਨਤ ਕਰਦਾ ਤਾਂ ਕਿ ਮੈਂ ਕਿਉਂਕਿ ਮੈਂ ਸਕਸੈਸਫੁਲ ਹੋਣਾ ਚਾਹੁੰਦਾ, ਕਿਉਂਕਿ ਮੈਂ ਸਫਲ ਹੋਣਾ ਚਾਹੁੰਦਾ। I work hard because I want to get successful. ਠੀਕ ਹੈ, ਮੈਂ ਇਸੇ ਕਰਕੇ ਸਖਤ ਮਿਹਨਤ ਕਰਦਾ ਕਿਉਂਕਿ ਮੈਂ ਸਫਲ ਹੋਣਾ ਚਾਹੁੰਦਾ, because I want to get successful. ਇਹਦੇ 'ਚ ਆਪਾਂ ਦੱਸ ਰਹੇ ਹਾਂ ਕਿ ਅਗਰ ਕੋਈ ਕੰਮ ਹੋ ਰਿਹਾ, ਇਹਦੇ 'ਚ ਕੰਮ ਕੀ ਹੋ ਰਿਹਾ? ਮਿਹਨਤ ਕਰਨਾ। ਮਿਹਨਤ ਕਿਉਂ ਕਰ ਰਹੇ ਹੋ ਤੁਸੀਂ? ਕਿਉਂਕਿ ਤੁਸੀਂ ਸਫਲ ਹੋਣਾ ਚਾਹੁੰਦੇ ਹੋ। ਠੀਕ, ਤਾਂ ਰੀਜ਼ਨ ਵਾਲੇ adverb ਦੱਸਦੇ ਆ ਕਿ ਕੋਈ ਕੰਮ ਕਿਉਂ ਹੋ ਰਿਹਾ ਜਾਂ ਕੋਈ ਐਡਜੈਕਟਿਵ ਅਗਰ ਕਿਸੇ ਤਰ੍ਹਾਂ ਦਾ ਹੈ ਤਾਂ ਕਿਉਂ ਹੈ। ਨੈਕਸਟ ਹੈ ਡਿਗਰੀ। ਡਿਗਰੀ ਵਾਲੇ adverb ਜਿਹੜੇ ਹੈਗੇ ਆ ਆਪਾਂ ਨੂੰ ਦੱਸਦੇ ਆ ਕਿਸੇ ਚੀਜ਼ ਦੀ ਇੰਟੈਂਸਿਟੀ। ਠੀਕ ਹੈ, ਕਿਸੇ ਕੰਮ ਦੀ ਇੰਟੈਂਸਿਟੀ ਕਿੰਨੀ ਕੁ ਹੈ, ਕਿਸੇ ਐਡਜੈਕਟਿਵ ਦੀ ਇੰਟੈਂਸਿਟੀ ਕਿੰਨੀ ਕੁ ਹੈ, ਇਹ ਆਪਾਂ ਨੂੰ ਪਤਾ ਲੱਗਦਾ ਡਿਗਰੀ ਵਾਲੇ ਐਡਵਰਬਸ ਤੋਂ। ਇਹ ਡਿਗਰੀ ਵਾਲੇ adverb ਕਿਹੜੇ ਕਿਹੜੇ ਆ? ਜਿਵੇਂ ਕਹਿਣਾ ਹੋਵੇ ਫੁੱਲੀ ਜਾਂ ਆਲਮੋਸਟ। ਠੀਕ ਹੈ, ਫੁੱਲੀ, ਜਿਵੇਂ ਕਹਿਣਾ ਹੋਵੇ ਕਿ ਜੱਗ ਜਿਹੜਾ ਹੈ ਪਾਣੀ ਦੇ ਨਾਲ ਪੂਰਾ ਭਰਿਆ ਵਾ, ਤਾਂ ਜੱਗ ਪਾਣੀ ਦੇ ਨਾਲ ਪੂਰਾ ਭਰਿਆ ਹੋਇਆ ਹੈ। ਪਾਣੀ ਜਿਹੜੀ ਹੈ ਭਰੇ ਹੋਣ ਦੀ ਇੰਟੈਂਸਿਟੀ ਕੀ ਹੈ? ਪੂਰੀ। ਜੱਗ ਪੂਰੀ ਤਰ੍ਹਾਂ ਪਾਣੀ ਨਾਲ ਭਰਿਆ ਹੋਇਆ ਹੈ। Jug is fully filled with water. ਠੀਕ, ਇੰਟੈਂਸਿਟੀ ਕਿ ਪਾਣੀ ਕਿੰਨਾ ਹੈ ਕਿਸੇ ਚੀਜ਼ ਦੇ ਵਿੱਚ, ਪੂਰਾ ਫੁੱਲ ਭਰਿਆ ਵਾ ਤਾਂ ਤੱਕ। Jug is fully filled with water. Almost, ਤਾਂ ਜਿਵੇਂ ਕਹਿਣਾ ਹੋਵੇ ਕਿ ਮੈਂ ਲਗਭਗ ਜਿਹੜੇ ਹੈਗੇ ਆ ਨੱਬੇ ਪਰਸੈਂਟ ਮਾਰਕਸ ਜਿਹੜੇ ਲਏ ਆ ਪੇਪਰਾਂ ਚੋਂ। I got almost ninety percent marks in exams. Almost, ਤਾਂ ਨੰਬਰਾਂ ਦੀ ਇੰਟੈਂਸਿਟੀ ਕੀ ਹੈ ਕਿ ਲਗਭਗ ਨੱਬੇ ਪਰਸੈਂਟ। ਨੱਬੇ, ਲਗਭਗ ਨੱਬੇ ਮਤਲਬ ਪਚਾਸੀ ਤੋਂ ਉੱਪਰ, ਨੱਬੇ ਤੋਂ ਘੱਟ, ਨੱਬੇ ਦੇ ਨੇੜੇ ਤੇੜੇ। ਠੀਕ ਹੈ, ਕਿ ਨੱਬੇ ਤਾਂ ਨਹੀਂ ਆਏ ਪਰ ਨੱਬੇ ਦੇ ਨੇੜੇ ਤੇੜੇ ਜਾ ਵੱਜੇ ਆਪਾਂ, ਪਚਾਸੀ ਤੋਂ ਵੱਧ ਆ, ਨੱਬੇ ਤੋਂ ਘੱਟ ਆ, ਆਲਮੋਸਟ। ਠੀਕ ਹੈ, ਡਿਗਰੀ ਵਾਲੇ adverb ਆਪਾਂ ਨੂੰ ਦੱਸਦੇ ਆ ਕਿ ਕਿਸੇ ਕੰਮ ਦੀ, ਕਿਸੇ ਐਡਜੈਕਟਿਵ ਦੀ ਇੰਟੈਂਸਿਟੀ ਕਿੰਨੀ ਹੈ। ਅੱਗੇ ਹੈਗੇ ਆ ਲਾਸਟ ਵਾਲੇ ਅਫਰਮੇਸ਼ਨ। ਅਫਰਮੇਸ਼ਨ ਵਾਲੇ adverb, ਬੇਸਿਕਲੀ ਅਫਰਮੇਸ਼ਨ ਵਾਲੇ adverb ਉਹ ਵਰਡ ਹੁੰਦੇ ਆ ਜਿੰਨ ਜਿਹੜੇ ਆਪਾਂ ਨੂੰ ਇਹ ਕਨਫਰਮ ਕਰਨ ਕਿ ਕੋਈ ਚੀਜ਼ ਜਿਹੜੀ ਹੈ ਸਹੀ ਹੈ, ਅਸਲੀ ਹੈ ਜਾਂ ਵਾਕਈ ਐਗਜ਼ਿਸਟ ਕਰਦੀ ਆ। ਕੋਈ ਚੀਜ਼ ਟਰੂ ਹੈ, ਰੀਅਲ ਹੈ ਜਾਂ ਵਾਕਈ ਐਗਜ਼ਿਸਟ ਕਰਦੀ ਆ। ਇਸ ਤਰ੍ਹਾਂ ਦੇ ਜਿਹੜੇ ਸ਼ਬਦ ਹੁੰਦੇ ਆ ਅਫਰਮੇਸ਼ਨ ਵਾਲੇ adverb ਜਿਹੜੇ ਹੈਗੇ ਆ ਕਹਾਉਂਦੇ ਆ, ਜਿਵੇਂ surely ਔਰ ਐਕਚੁਅਲੀ। ਸ਼ੋਰਲੀ ਸ਼ੋਰਲੀ ਜਿਵੇਂ ਆਪਾਂ ਆਪਾਂ ਨੂੰ ਕਿਸੇ ਨੇ, ਆਪਣੇ ਫਰੈਂਡ ਨੇ ਸਪੋਜ਼ ਕਰੋ ਪੁੱਛਿਆ ਕਿ ਤੂੰ ਕੱਲ੍ਹ ਨੂੰ ਮੇਰੇ ਨਾਲ ਮੋਗੇ ਚੱਲੇਗਾ? ਆਪਾਂ ਕਹਿੰਦੇ ਹਾਂ ਕਿ ਹਾਂ। ਅਗਲਾ ਫੇਰ ਦੁਬਾਰੇ ਪੁੱਛਦਾ ਵਾਕਈ ਇਹ ਚੀਜ਼ ਨੂੰ ਕਨਫਰਮ ਕਰਨ ਵਾਸਤੇ ਕਿ ਵਾਕਈ ਜਾਊਗਾ ਕਿ ਨਹੀਂ। ਠੀਕ ਹੈ, ਤਾਂ ਆਪਾਂ ਨੂੰ ਇਹ ਕਹਿ ਕੇ ਕਨਫਰਮ ਕਰਦੇ ਹਾਂ ਕਿ ਹਾਂ, ਮੈਂ ਵਾਕਈ ਤੇਰੇ ਨਾਲ ਚੱਲੂੰਗਾ। Yes, I will surely go with you. ਤਾਂ ਸ਼ੋਰਲੀ ਵਰਡ ਜਿਹੜਾ ਹੈ ਸਾਹਮਣੇ ਵਾਲੇ ਬੰਦੇ ਨੂੰ ਕਨਫਰਮ ਕਰ ਕਰ ਰਿਹਾ ਕਿ ਤੁਸੀਂ ਵਾਕਈ ਉਹਦੇ ਨਾਲ ਕੱਲ੍ਹ ਨੂੰ ਮੋਗੇ ਜਾਓਗੇ। I will surely go with you. ਠੀਕ, ਐਕਚੁਅਲੀ ਤਾਂ ਤੁਹਾਨੂੰ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਤੁਹਾਡੇ ਫਰੈਂਡ ਤੋਂ ਪੁੱਛਿਆ ਕਿ, ਜਾਂ ਮੰਨ ਕੇ ਚੱਲੋ ਤੁਹਾਡੇ ਕਿਸੇ ਫਰੈਂਡ ਨੇ ਤੁਹਾਡੇ ਰਿਸ਼ਤੇਦਾਰ ਨੂੰ ਦੱਸਿਆ ਕਿ ਉਹ ਅਗਲੇ ਮਹੀਨੇ ਕੈਨੇਡਾ ਚੱਲਿਆ, ਠੀਕ ਹੈ? ਤਾਂ ਉਹ ਰਿਸ਼ਤੇਦਾਰ ਤੁਹਾਡਾ ਸਪੋਜ਼ ਕਰੋ ਤੁਹਾਨੂੰ ਇਹ ਕਨਫਰਮ ਕਰ ਦਿੰਦਾ ਕਿ ਤੂੰ ਵਾਕਈ ਅਗਲੇ ਮਹੀਨੇ ਕੈਨੇਡਾ ਚੱਲਿਆ, ਤਾਂ ਤੁਸੀਂ ਉਹਨੂੰ ਐਕਚੁਅਲੀ ਦੇ ਨਾਲ ਐਕਚੁਅਲੀ ਕਹਿ ਕੇ ਕਨਫਰਮ ਕਰਦੇ ਆ ਕਿ ਹਾਂ, ਵਾਕਈ ਮੈਂ ਅਗਲੇ ਮਹੀਨੇ ਕੈਨੇਡਾ ਚੱਲਿਆ। Yes, I am actually going to Canada next month. Yes, I am actually going to Canada next month. ਠੀਕ ਹੈ? ਅਫਰਮੇਸ਼ਨ ਵਾਲੇ adverb ਬੇਸਿਕਲੀ ਜਦੋਂ ਤੁਸੀਂ ਕਨਫਰਮ ਕਰਦੇ ਆ ਕਿਸੇ ਨੂੰ ਕਿ ਕੋਈ ਕੰਮ ਜਿਹੜਾ ਹੈ ਹੋ ਰਿਹਾ, ਵਾਕਈ ਹੋ ਰਿਹਾ, ਇਹਦੇ 'ਚ ਤੁਸੀਂ ਕਨਫਰਮ ਕਰ ਰਹੇ ਆ ਕਿ ਵਾਕਈ ਮੈਂ ਅਗਲੇ ਮਹੀਨੇ ਕੈਨੇਡਾ ਚੱਲਿਆ, ਠੀਕ ਹੈ? ਤਾਂ ਇਹ ਅਫਰਮੇਸ਼ਨ ਵਾਲੇ adverb ਸੱਤ ਹੀ ਤਰੀਕੇ ਦੇ adverb ਆ: ਟਾਈਮ ਵਾਲੇ, ਪਲੇਸ ਵਾਲੇ, ਫ੍ਰੀਕੁਐਂਸੀ ਵਾਲੇ, ਮੈਨਰ ਵਾਲੇ, ਰੀਜ਼ਨ, ਡਿਗਰੀ, ਅਫਰਮੇਸ਼ਨ, ਠੀਕ ਹੈ? ਇਹਨਾਂ ਨੂੰ ਸਮਝਣਾ ਕਰਨਾ ਕੋਈ ਜ਼ਿਆਦਾ ਔਖਾ ਨਹੀਂ ਹੈ। ਤਾਂ ਫਿਰ ਵੀ ਅਗਰ adverb ਨੂੰ ਸਮਝਣ 'ਚ ਜਿਹੜੀ ਹੈ ਥੋੜ੍ਹੀ ਮੁਸ਼ਕਲ ਆਉਂਦੀ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਹੈ ਕਮੈਂਟ ਜ਼ਰੂਰ ਕਰਿਓ, ਜਿਹੜੀ ਵੀ ਜਿਹੜੀ ਹੈ ਤੁਹਾਨੂੰ ਪ੍ਰੋਬਲਮ ਆ ਰਹੀ ਆ। ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਵੀਡੀਓ ਔਰ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.